ਇਹ ਦੱਸੋ ਤੁਹਾਡੇ ਮਾਈਂਡ ਦੇ ਵਿੱਚ ਕਿਵੇਂ ਆ ਵੀ ਆਪਾਂ ਬਾਕੀ ਦਾ ਕੰਮ ਕਰਨੇ ਕਰਨੇ ਆ, ਪੰਜਾਬੀ ਵਾਲਾ ਕੰਮ ਜ਼ਰੂਰ ਕਰਨਾ ਹੈ, ਪੰਜਾਬੀ ਜ਼ਰੂਰ ਸਕੂਲਾਂ 'ਚ ਕਰਵਾਉਣੀ ਹੈ। ਕੀ ਇਹ ਜਿਹੜੇ ਪੇਰੈਂਟਸ ਹੈ ਉਹਨਾਂ ਦੀ ਮੰਗ ਸੀ ਜਾਂ ਤੁਹਾਡਾ ਦੁੱਖ ਸੀਗਾ?
ਪੰਜਾਬੀ ਦਾ, ਮੇਰੀ ਮਦਰ ਲੈਂਗੁਏਜ ਪੰਜਾਬੀ ਹੈ। ਉੱਥੋਂ ਮੈਂ 15 ਕੁ ਸਾਲ ਦਾ ਸੀਗਾ ਜਦੋਂ ਆਏ ਆ, ਤਾਂ ਉਹ ਵੀ ਸੀਗਾ ਕਿ ਯਾਰ ਕੋਈ ਪੰਜਾਬੀ ਦੇ ਵਿੱਚ ਉਸ ਟਾਈਮ ਜਦੋਂ ਆਏ ਆ ਬਹੁਤ ਘੱਟ ਹੁੰਦੇ ਸੀਗੇ ਪੰਜਾਬੀ, ਤਾਂ ਸਕੂਲਾਂ ਦੇ ਵਿੱਚ ਕਾਫੀ ਬੁਲਿੰਗ ਹੁੰਦੀ ਸੀਗੀ ਕਿ ਇੰਨੀ ਵਧੀਆ ਭਾਸ਼ਾ ਆਪਣੀ, ਇੰਨੀ ਵਧੀਆ ਤੁਹਾਡਾ ਕਲਚਰ ਆ, ਇੰਨਾ ਵਧੀਆ ਤੁਸੀਂ ਨਾਲ ਸਾਰਾ ਪਰਿਵਾਰ ਜੁੜੇ ਆ ਇੱਕ ਇਸ ਕਲਚਰ ਦੇ ਥਰੂ, ਇਹਨੂੰ ਆਪਾਂ ਕਿਉਂ ਨਾ ਵੰਡੀਏ।
ਜੇ ਤੁਸੀਂ ਇਸ ਨੂੰ ਕਿਵੇਂ ਦੱਸੋਗੇ ਵੀ ਇਹਦੇ ਫਾਇਦੇ ਕੀ ਕੀ ਹੈ? ਇੱਕ ਤਾਂ ਅਸੀਂ ਸਭ ਤੋਂ ਵੱਡਾ ਮੰਨਦੇ ਹਾਂ ਸਾਡੀ ਮਦਰ ਲੈਂਗੁਏਜ ਹੈ, ਇਹ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਪਾਠ ਅਸੀਂ ਕਰ ਸਕਦੇ ਹਾਂ, ਸਾਡਾ ਇਤਿਹਾਸ ਪੜ੍ਹ ਸਕਦੇ ਹਾਂ। ਦੂਜੇ ਕੋਈ ਇਸ ਦਾ ਐਜੂਕੇਸ਼ਨ ਦੇ ਵਿੱਚ ਕੋਈ ਕ੍ਰੈਡਿਟ ਵਗੈਰਾ ਵੀ ਮਿਲਦੇ ਆ ਅੱਗੇ?
ਸੋ ਇਹ ਮੇਰੇ 'ਚ ਅੱਗੇ ਵੀ ਸੀਗਾ ਚਾਅ ਕਿ ਇੱਕ ਪਲੱਸ ਅੱਜ ਕੱਲ੍ਹ ਕੋਈ ਵੀ ਜੌਬ ਤੁਸੀਂ ਲੈਂਦੇ ਆ, ਜਿੰਨੀ ਆਪਣੀ ਪਾਪੂਲੇਸ਼ਨ ਹੋ ਰਹੀ ਹੈ ਇੱਥੇ ਪੰਜਾਬੀ ਦੀ, ਹਮੇਸ਼ਾ ਜੇ ਤੁਹਾਨੂੰ ਦੋ ਲੈਂਗੁਏਜ ਆਉਂਦੀਆਂ ਆ, ਉਹਦਾ ਜ਼ਿਆਦਾ ਚਾਂਸਸ ਹੈਗਾ ਜੌਬ ਨੂੰ ਲੈਣ ਲਈ। ਸੋ ਕੋਈ ਮੈਡੀਕਲ ਫੀਲਡ 'ਚ ਚਲ ਜਾਓ ਜਾਂ ਇੰਜੀਨੀਅਰਿੰਗ 'ਚ ਚਲ ਜਾਓ, ਤਾਂ ਜਾਂ ਤੁਸੀਂ ਸਟੋਰਾਂ ਦੇ ਵਿੱਚ ਜਾਂ ਫਾਰਮਿੰਗ ਦੇ ਵਿੱਚ, ਹਰ ਇੱਕ ਦੇ ਜਗ੍ਹਾ ਜਿਹਨੂੰ ਪੰਜਾਬੀ ਨਾਲ ਆਉਂਦੀ ਹੈ ਸੈਕਿੰਡ ਲੈਂਗੁਏਜ, ਉਹਦੇ ਪਹਿਲਾਂ ਚਾਂਸਸ ਜ਼ਿਆਦੇ ਆ ਜੌਬ ਮਿਲਣ ਦੇ। ਮੇਰਾ ਇਕੱਲਾ ਹੀ ਨਹੀਂ ਹੈਗਾ ਇਹ ਉੱਦਮ, ਨਾਲ 8 ਸਾਲ 9 ਸਾਲ ਹੋ ਗਏ ਸੀਗੇ ਇਹਨੂੰ ਆਪਾਂ ਸਕੂਲ ਦੇ ਵਿੱਚ ਜੱਦੋ ਜਹਿਦ ਕਰਦਿਆਂ ਨੂੰ। ਆਪਾਂ ਚਾਹੁੰਦੇ ਸੀਗੇ ਕਿ ਸਾਡੀਆਂ ਪੰਜਾਬੀ ਨੂੰ ਵੀ ਨਾਲ ਸਪੈਨਿਸ਼ ਦੇ ਆਪਸ਼ਨ ਰੱਖੋ, ਤਾਂ ਕਹਿੰਦੇ ਸੀਗੇ ਕਿ ਨਹੀਂ ਸਾਡੇ ਕੋਲ ਪੈਸੇ ਨਹੀਂ, ਸਾਡੇ ਕੋਲ ਇਨਫ ਸਟੂਡੈਂਟਸ ਨਹੀਂ ਹੈਗੇ ਆ। ਇਹਦੇ ਨਾਲ ਜੈਕਾਰਾ ਮੂਵਮੈਂਟ ਆ ਕਿੱਥੇ ਆਪਣੇ ਸਿੱਖਸ ਵਾਲਿਆਂ ਦੀ ਆ, ਯੂਥ ਦੀ, ਉਹਨਾਂ ਨੇ ਵੀ ਕਾਫੀ ਆਪਣਾ ਸਾਥ ਦਿੱਤਾ। ਤੋਂ ਬਾਅਦ
ਪ੍ਰੋਸੀਜਰ ਕਿੱਦਾਂ ਸਟਾਰਟ ਹੋਇਆ ਸੀਗਾ? ਜੇ ਕਿਸੇ ਹੋਰ ਸਟੇਟ ਦੇ ਵਿੱਚ ਵੀ ਕਿਸੇ ਨੇ ਇਸ ਨੂੰ ਲਾਗੂ ਕਰਨਾ ਹੋਵੇ ਵੀ ਅਸੀਂ ਵੀ ਆਪਣੇ ਏਰੀਏ ਦੇ ਵਿੱਚ ਸਕੂਲਾਂ ਵਿੱਚ ਪੰਜਾਬੀ ਪ੍ਰਤੀ ਸੁਚੇਤ ਹੋਣਾ ਚਾਹੁੰਦੇ ਹਾਂ, ਪੰਜਾਬੀ ਪੜ੍ਹਾਉਣਾ ਚਾਹੁੰਦੇ ਹਾਂ, ਉਹਨਾਂ ਨੂੰ ਕਰਨਾ ਕੀ ਪੈਣਾ, ਸਟਾਰਟਿੰਗ ਕੀ ਹੈ?
ਜੀ ਜਿਹੜਾ ਪ੍ਰੋਸੀਜਰ ਨੈਕਸਟ ਆ, ਉਹਨਾਂ ਨੇ ਫਿਰ ਬਜਟ ਦੇ ਵਿੱਚ ਦੇਖਣਾ ਪੈਂਦਾ ਕਿ ਕਿੰਨੇ ਪੈਸੇ ਹੈਗੇ ਆ ਟੀਚਰ ਨੂੰ ਹਾਇਰ ਕਰਨ ਲਈ। ਹੁਣ ਲੱਖ ਡਾਲਰ ਤੋਂ ਤਾਂ ਓਵਰ ਸਟਾਰਟਿੰਗ ਹੈ ਇਹਨਾਂ ਦੀ ਵੇਜਸ ਹੈ ਟੀਚਰਾਂ ਦੀ। ਆਪਾਂ ਆਪਣੇ ਨਿਆਣਿਆਂ ਨੂੰ ਕਹੀਏ, ਗੁਆਂਢੀਆਂ ਨੂੰ ਵੀ ਕਹੀਏ ਵੀ ਦੇਖੋ ਨਾਲ ਜੇ ਤੁਹਾਨੂੰ ਪੰਜਾਬੀ ਸਿੱਖੋ, ਸਾਡੇ ਕਲਚਰ ਬਾਰੇ ਪੜ੍ਹੋ, ਦੇਖੋ ਕੀ ਆ, ਤੁਸੀਂ ਹੋਰ ਅੰਡਰਸਟੈਂਡਿੰਗ ਹੋਵੋਗੇ ਕਿ ਮਿਸਲੀਡਿੰਗ ਕਰਦੇ ਆ ਕਿ ਪਤਾ ਨਹੀਂ ਕੌਣ ਹੈਗੇ ਪੰਜਾਬੀ। ਜਦੋਂ ਪੜ੍ਹੋਗੇ ਆਪਣੇ ਬਾਰੇ ਹਿਸਟਰੀ ਨਾਲ ਪੜ੍ਹੋਗੇ, ਰੀਡਿੰਗ ਰਾਈਟਿੰਗ ਪੜ੍ਹੋਗੇ, ਉਹਨਾਂ ਨੂੰ ਹੋਰ ਜ਼ਿਆਦਾ ਵਧੀਆ ਆਪਣੇ ਬਾਰੇ ਪਤਾ ਲੱਗੂਗਾ, ਆਪਾਂ ਨੂੰ ਵੀ ਉਹਨਾਂ ਬਾਰੇ ਪਤਾ ਲੱਗੂਗਾ।
ਗੁਰੂ ਘਰਾਂ ਦੇ ਵਿੱਚ ਵੀ ਗੱਲਬਾਤ ਚੱਲਦੀ ਰਹੀ ਆ। ਮੈਂ ਕਈਆਂ ਨੂੰ ਪੁੱਛਦਾ ਹੁੰਦਾ ਕਿ ਯਾਰ ਆਪਾਂ ਇਕੱਠੇ ਹੋ ਕੇ ਇਹ ਕਰਨਾ ਹੈਗਾ, ਉਹ ਕਹਿੰਦੇ ਨਹੀਂ ਜੀ ਅਸੀਂ ਤਾਂ ਸਪੈਨਿਸ਼ ਸਿੱਖਣੀ ਆ। ਫਿਰ ਉਹਨਾਂ ਨੂੰ ਮੇਰਾ ਇਹੀ ਹੁੰਦਾ ਕਿ ਗੁਰੂ ਗ੍ਰੰਥ ਸਾਹਿਬ ਤੁਸੀਂ ਇੱਥੇ ਗੁਰਦੁਆਰੇ ਆਉਂਦੇ ਮੱਥਾ ਟੇਕਣ, ਜੇ ਆਪਾਂ ਨੂੰ ਗੁਰਮੁਖੀ ਪੜ੍ਹਨੀ ਨਹੀਂ ਆਊਗੀ ਤਾਂ ਆਪਾਂ ਉਹਨੂੰ ਕਿੱਦਾਂ ਪ੍ਰਫੁੱਲਤ ਹਨਾ ਜੀ, ਤਾਂ ਪੜ੍ਹਾਂ।
ਸਮਝਾਂਗੇ ਕਿਵੇਂ, ਪੜ੍ਹਾਂਗੇ ਕਿਵੇਂ, ਸਮਝਾਂਗੇ ਕਿਵੇਂ? ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਆਮ ਕਰਕੇ ਜਦੋਂ ਵਿਦੇਸ਼ਾਂ ਵਿੱਚ ਅਸੀਂ ਵੱਸਦੇ ਹਾਂ ਨਾ, ਪੰਜਾਬ ਪ੍ਰਤੀ ਅਸੀਂ ਕਾਫੀ ਦਰਦਮੰਦ ਹੁੰਦੇ ਹਾਂ ਕਿ ਪੰਜਾਬ ਦੇ ਸਕੂਲਾਂ ਵਿੱਚ ਇਹ ਕਿਹਾ ਜਾਂਦਾ ਕਿ ਪੰਜਾਬੀ ਬੋਲਣ ਦੇ ਉੱਤੇ ਪਾਬੰਦੀ ਲਾਈ ਜਾਂਦੀ ਹੈ। ਪਰ ਇੱਕ ਤੁਹਾਨੂੰ ਖੁਸ਼ਖਬਰੀ ਦੇਣ ਲੱਗਿਆ ਕਿ ਜੇ ਪੰਜਾਬ ਦੇ ਵਿੱਚ ਪੰਜਾਬੀ ਦੇ ਉੱਤੇ ਬੈਨ ਲੱਗਦਾ, ਪਰ ਅਮਰੀਕਾ ਦੇ ਸਕੂਲਾਂ ਵਿੱਚ ਪੰਜਾਬੀ ਪੜ੍ਹਾਈ ਜਾਣ ਲਈ ਉਪਰਾਲੇ ਹੋ ਰਹੇ ਨੇ। ਇਸ ਉਪਰਾਲੇ ਨੂੰ ਬੂਰ ਪਿਆ ਜੀ ਸੈਲਮਾ ਦੇ ਵਿੱਚ। Selma Unified School District Board ਦੇ ਸਾਡੇ ਨਾਲ ਨੇ ਅੱਜ ਪ੍ਰੈਜ਼ੀਡੈਂਟ ਸਰਦਾਰ ਨਰਿੰਦਰ ਸਿੰਘ ਜੀ ਸਹੋਤਾ, ਉਹਨਾਂ ਨੂੰ ਨਿਕ ਸਹੋਤਾ ਕਰਕੇ ਜ਼ਿਆਦਾ ਜਾਣਦੇ ਆ। ਉਹਨਾਂ ਤੋਂ ਪੁੱਛਦੇ ਆ ਵੀ ਉਹਨਾਂ ਨੇ ਇੱਕ ਉਪਰਾਲਾ ਕੀਤਾ ਕਿ ਸੈਲਮਾ ਯੂਨੀਫਾਈਡ ਸਕੂਲ ਜਿਹੜਾ ਡਿਸਟ੍ਰਿਕਟ ਹੈ ਉਸ ਵਿੱਚ 11 ਟੋਟਲ ਸਕੂਲ ਨੇ, ਉਹ ਸਕੂਲਾਂ ਵਿੱਚ ਇਹਨਾਂ ਨੇ ਪੰਜਾਬੀ ਲਾਗੂ ਕਰਵਾਈ ਹੈ। ਕਿਵੇਂ ਕਰਵਾਈ, ਇਹ ਸਾਰਾ ਕੁਝ ਆਪਾਂ ਉਹਨਾਂ ਤੋਂ ਜਾਣਦੇ ਹਾਂ। ਪਹਿਲੇ ਕਰੀਏ ਇਹਨਾਂ ਦਾ ਸਵਾਗਤ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਹਰਪਾਲ ਸਿੰਘ ਭਾਜੀ ਮੈਨੂੰ ਆਪਣੇ ਸ਼ੋਅ ਦੇ ਵਿੱਚ ਸੱਦਿਆ, ਤਾਂ ਨਾਲ ਹੀ ਤੁਹਾਡੇ ਪੰਜਾਬੀ ਲੋਕ ਚੈਨਲ ਦਾ ਤਾਂ ਬਹੁਤ ਵਧੀਆ ਨਿਊਜ਼ ਆ ਜਿਹੜੀ ਆਪਾਂ ਗੱਲਬਾਤ ਕਰਾਂਗੇ। ਤਾਂ ਮੇਰਾ ਇਸ ਟਾਈਮ ਮੈਂ ਆਪਣੇ ਬਾਰੇ ਥੋੜ੍ਹਾ ਬਹੁਤਾ ਦੱਸ ਦਿੰਦਾ, ਨਰਿੰਦਰ ਸਿੰਘ ਸਹੋਤਾ।
ਜੀ
ਇੱਥੇ ਸਭ ਨਿੱਕਾ ਜਿਹਾ ਟਾਊਨ ਹੈ ਜੀ ਇੱਥੇ ਫਰਿਜ਼ਨੋ ਦੇ ਲਾਗੇ, ਸੈਂਟਰਲ ਕੈਲੀਫੋਰਨੀਆ ਦੇ ਵਿੱਚ।
ਜੀ
ਤਾਂ ਇਹਦੀ ਪਾਪੂਲੇਸ਼ਨ ਅਬਾਊਟ 30,000 ਹੈਗੀ ਆ, 30,000 ਆ। ਉਹਦੇ ਵਿੱਚ ਆਪਣੇ ਕੋਲ ਅਬਾਊਟ 6500 ਨਿਆਣਾ ਹੈਗਾ, 11 ਸਕੂਲ ਆਉਂਦੇ ਹੈਗੇ ਆ।
ਜੀ।
ਸੋ ਇਹ ਬੜਾ ਪੁਰਾਣਾ ਟਾਊਨ ਹੈਗਾ। ਇੱਥੇ ਪਹਿਲਾਂ ਪੰਜਾਬੀ 1907 ਦੇ ਵਿੱਚ ਇਸ ਜਗ੍ਹਾ ਤੋਂ ਆਏ ਸੀਗੇ, ਇੱਥੇ ਆ ਕੇ ਸੈਟਲਮੈਂਟ ਹੋਏ ਫਾਰਮਰ ਹੌਲੀ ਹੌਲੀ। ਤਾਂ ਇਹ ਬਹੁਤ ਵਧੀਆ ਹੋਇਆ ਹੈਗਾ ਡਿਸੀਜਨ ਜਿਹੜਾ ਜੁਲਾਈ 23 ਨੂੰ ਦੋ ਕਲਾਸਿਸ ਪੰਜਾਬੀ ਦੀਆਂ ਹੋਊਗੀਆਂ ਹਾਈ ਸਕੂਲ ਦੇ ਵਿੱਚ। ਤਾਂ
ਅੱਛਾ, ਇਹ ਦੱਸੋ ਤੁਹਾਡੇ ਮਾਈਂਡ ਦੇ ਵਿੱਚ ਇਹ ਕਿਵੇਂ ਆਇਆ? ਚਲੋ ਤੁਸੀਂ ਡਿਸਟ੍ਰਿਕਟ ਬੋਰਡ ਦੇ ਵਿੱਚ ਪ੍ਰੈਜ਼ੀਡੈਂਟ ਦੀ ਇੱਕ ਇਲੈਕਟਡ ਤੁਸੀਂ ਬੋਡੀ ਦੇ ਵਿੱਚ ਆਏ ਹੋ, ਤੁਹਾਡੀਆਂ ਇਲੈਕਸ਼ਨ ਹੁੰਦੀਆਂ, ਚੁਣੇ ਗਏ ਹੋ, ਚੁਣਨ ਤੋਂ ਬਾਅਦ ਤੁਹਾਨੂੰ ਪ੍ਰੈਜ਼ੀਡੈਂਟ ਬਣਾਇਆ ਬੋਰਡ ਵੱਲੋਂ। ਇਹ ਦੱਸੋ ਤੁਹਾਡੇ ਮਾਈਂਡ ਦੇ ਵਿੱਚ ਕਿਵੇਂ ਆਇਆ ਵੀ ਆਪਾਂ ਬਾਕੀ ਦਾ ਕੰਮ ਕਰਨੇ ਕਰਨੇ ਆ, ਪੰਜਾਬੀ ਵਾਲਾ ਕੰਮ ਜ਼ਰੂਰ ਕਰਨਾ ਹੈ, ਪੰਜਾਬੀ ਜ਼ਰੂਰ ਸਕੂਲਾਂ 'ਚ ਕਰਵਾਉਣੀ ਹੈ? ਕੀ ਇਹ ਜਿਹੜੇ ਪੇਰੈਂਟਸ ਹੈ ਉਹਨਾਂ ਦੀ ਮੰਗ ਸੀ ਜਾਂ ਤੁਹਾਡਾ ਦੁੱਖ ਸੀਗਾ ਵੀ ਇਸ ਲਈ ਕਰਨਾ ਹੈ?
ਦੇਖੋ ਭਾਜੀ, ਬਹੁਤ ਵਧੀਆ ਕੁਐਸਚਨ ਆ ਇਹ। ਮੇਰੇ ਅੰਦਰੋਂ ਵੀ ਸੀਗਾ ਕਿ ਪੰਜਾਬੀ ਦਾ, ਮੇਰੀ ਮਦਰ ਲੈਂਗੁਏਜ ਪੰਜਾਬੀ ਆ, ਉੱਥੋਂ ਮੈਂ 15 ਕੁ ਸਾਲ ਦਾ ਸੀਗਾ ਜਦੋਂ ਆਏ ਆ, ਤਾਂ ਉਹ ਵੀ ਸੀਗਾ ਕਿ ਯਾਰ ਇੱਕ ਪੰਜਾਬੀ ਦੇ ਵਿੱਚ ਉਸ ਟਾਈਮ ਜਦੋਂ ਆਏ ਆ ਬਹੁਤ ਘੱਟ ਹੁੰਦੇ ਸੀਗੇ ਪੰਜਾਬੀ, ਤਾਂ ਸਕੂਲਾਂ ਦੇ ਵਿੱਚ ਕਾਫੀ ਬੁਲਿੰਗ ਹੁੰਦੀ ਸੀਗੀ। ਤਾਂ ਫਿਰ ਮੇਰੇ ਨਿਆਣੇ ਇੱਥੇ ਦੇ ਬੋਰਨ ਹੈਗੇ ਆ, ਦੋ ਗੁੱਡੀਆਂ ਇੱਕ ਕਾਕਾ ਹੈਗਾ, ਤਾਂ ਉਹਨਾਂ ਨੂੰ ਵੀ ਪੰਜਾਬੀ ਬਹੁਤ ਵਧੀਆ ਉਹਨੇ ਸਿੱਖੀ ਇੱਥੇ ਸਕੂਲੇ ਗੁਰਦੁਆਰੇ। ਤਾਂ ਹਮੇਸ਼ਾ ਸੀਗਾ ਕਿ ਕੋਈ ਇੱਦਾਂ ਦੀ ਚੀਜ਼ ਆਪਾਂ ਇਨਵੋਲਵ ਹੋਈਏ ਜਿਹਦੇ ਵਿੱਚ ਆਪਾਂ ਪੰਜਾਬੀ ਨੂੰ ਗਾਹਾਂ ਹੋਰ ਲੈ ਕੇ ਚੱਲੀਏ ਕਿ ਇੰਨੀ ਵਧੀਆ ਭਾਸ਼ਾ ਆਪਣੀ, ਇੰਨੀ ਵਧੀਆ ਤੁਹਾਡਾ ਕਲਚਰ ਆ, ਇੰਨਾ ਵਧੀਆ ਤੁਸੀਂ ਨਾਲ ਸਾਰਾ ਪਰਿਵਾਰ ਜੁੜੇ ਆ ਇੱਕ ਇਸ ਕਲਚਰ ਦੇ ਥਰੂ, ਇਹਨੂੰ ਆਪਾਂ ਕਿਉਂ ਨਾ ਵੰਡੀਏ ਹੋਰਾਂ ਦੇ ਵਿੱਚ, ਦੂਜਿਆਂ ਨੂੰ ਦੱਸੀਏ, ਸਟੂਡੈਂਟਾਂ ਨੂੰ ਸਕੂਲਾਂ ਦੇ ਵਿੱਚ। ਆਪਣੇ ਨਿਆਣੇ, ਮੈਂ ਭਾਜੀ ਤੁਹਾਨੂੰ ਦੱਸਦਾ, ਆਪਣੇ ਕੋਲ 200 ਨਿਆਣਾ ਹੈਗਾ ਆ, ਸਾਰੇ ਨਿਆਣਿਆਂ ਦੇ ਏ ਗ੍ਰੇਡ ਆਉਂਦੇ ਆ 95% ਤੋਂ ਜ਼ਿਆਦਾ। ਸੋ ਇਹ ਆਪਣੇ ਬਲੱਡ ਦੇ ਵਿੱਚ ਹੈਗਾ ਆ ਕਿ ਜਿੱਦਾਂ ਪੜ੍ਹਾਈ ਕਰਦੇ ਆਪਣੇ ਨਿਆਣੇ ਬਹੁਤ ਅੱਗੇ ਜਾਂਦੇ ਆ। ਸੋ ਇਹ ਮੇਰੇ 'ਚ ਅੱਗੇ ਵੀ ਸੀਗਾ ਚਾਅ ਕਿ ਇੱਕ ਪਲੱਸ ਅੱਜ ਕੱਲ੍ਹ ਕੋਈ ਵੀ ਜੋਬ ਤੁਸੀਂ ਲੈਂਦੇ ਆ, ਜਿੰਨੀ ਆਪਣੀ ਪਾਪੂਲੇਸ਼ਨ ਹੋ ਰਹੀ ਹੈ ਇੱਥੇ ਪੰਜਾਬੀ ਦੀ, ਹਮੇਸ਼ਾ ਜੇ ਤੁਹਾਨੂੰ ਦੋ ਲੈਂਗੁਏਜ ਆਉਂਦੀਆਂ ਆ, ਉਹਦਾ ਜ਼ਿਆਦਾ ਚਾਂਸਸ ਹੈਗਾ ਜੋਬ ਨੂੰ ਲੈਣ ਲਈ। ਸੋ ਕੋਈ ਮੈਡੀਕਲ ਫੀਲਡ 'ਚ ਚਲ ਜਾਓ ਜਾਂ ਇੰਜੀਨੀਅਰਿੰਗ 'ਚ ਚਲ ਜਾਓ, ਤਾਂ ਜਾਂ ਤੁਸੀਂ ਸਟੋਰਾਂ ਦੇ ਵਿੱਚ ਜਾਂ ਫਾਰਮਿੰਗ ਦੇ ਵਿੱਚ, ਹਰ ਇੱਕ ਦੇ ਜਗ੍ਹਾ ਜਿਹਨੂੰ ਪੰਜਾਬੀ ਨਾਲ ਆਉਂਦੀ ਹੈ ਸੈਕਿੰਡ ਲੈਂਗੁਏਜ, ਉਹਦੇ ਪਹਿਲਾਂ ਚਾਂਸਸ ਜ਼ਿਆਦੇ ਆ ਜੋਬ ਮਿਲਣ ਦੇ। ਸੋ ਮੇਰਾ ਇਕੱਲਾ ਹੀ ਨਹੀਂ ਹੈਗਾ ਇਹ ਉੱਦਮ, ਨਾਲ 8 ਸਾਲ 9 ਸਾਲ ਹੋ ਗਏ ਸੀਗੇ ਇਹਨੂੰ ਆਪਾਂ ਸਕੂਲ ਦੇ ਵਿੱਚ ਜੱਦੋ ਜਹਿਦ ਕਰਦਿਆਂ ਨੂੰ। ਇਹਦੇ ਨਾਲ ਇੱਥੇ ਹੋਰ।
ਅੱਛਾ, ਇਹਦਾ ਪ੍ਰੋਸੀਜਰ ਕੀ ਹੈ? ਪ੍ਰੋਸੀਜਰ ਸਟਾਰਟ ਕਿੱਥੋਂ ਹੋਇਆ, ਕਿਵੇਂ ਕਿਵੇਂ ਸਾਰਾ ਇਹਨੂੰ ਦੱਸੋਗੇ ਪਲੀਜ਼?
ਹਾਂਜੀ, ਜ਼ਰੂਰ ਜੀ, ਜ਼ਰੂਰ ਜੀ। ਇਹ 9 ਸਾਲ ਜਿੱਦਾਂ ਮੈਂ ਦੱਸਿਆ ਹੈਗਾ ਕਿ ਹੋ ਗਏ ਇਹਨਾਂ ਨੂੰ। ਆਪਾਂ ਚਾਹੁੰਦੇ ਸੀਗੇ ਕਿ ਸਾਡੀਆਂ ਪੰਜਾਬੀ ਨੂੰ ਵੀ ਨਾਲ ਸਪੈਨਿਸ਼ ਦੇ ਆਪਸ਼ਨ ਰੱਖੋ, ਤਾਂ ਕਹਿੰਦੇ ਸੀਗੇ ਕਿ ਨਹੀਂ, ਸਾਡੇ ਕੋਲ ਪੈਸੇ ਨਹੀਂ, ਸਾਡੇ ਕੋਲ ਇਨਫ ਸਟੂਡੈਂਟਸ ਨਹੀਂ ਹੈਗੇ ਆ। ਇਹਦੇ ਨਾਲ ਜੈਕਾਰਾ ਮੂਵਮੈਂਟ ਆ ਕਿੱਥੇ ਆਪਣੇ ਸਿੱਖਸ ਵਾਲਿਆਂ ਦੀ ਆ, ਯੂਥ ਦੀ, ਉਹਨਾਂ ਨੇ ਵੀ ਕਾਫੀ ਆਪਣਾ ਸਾਥ ਦਿੱਤਾ। ਹੋਰ ਲੋਕਲ ਜਿਹੜਾ ਇੱਥੇ ਮੀਡੀਆ ਆ ਪੰਜਾਬੀ, ਗੁਰਦੀਪ ਸਿੰਘ ਸ਼ੇਰਗਿੱਲ ਹੋਏ ਜਾਂ ਹੋਰ ਵੀ ਮੀਡੀਆ ਹੈ, ਕੁਲਵੰਤ ਸਿੰਘ ਧਾਲੀਵਾਲ ਹੋਏ, ਉਹਨਾਂ ਨੇ ਵੀ ਕਾਫੀ ਆਪਣਾ ਸਾਥ ਦਿੱਤਾ। ਫਿਰ ਗੁਰਦੁਆਰੇ ਦੀਆਂ ਜਿਹੜੇ ਇੱਥੇ ਲੋਕਲ ਗੁਰਦੁਆਰੇ ਆ, ਉਹਨਾਂ ਸਿੱਖ ਸੰਗਤਾਂ ਨੇ ਬਹੁਤ ਆਪਣੇ ਨਾਲ ਸਾਥ ਦਿੰਦੇ ਰਹੇ ਆ। ਸੋ ਇਹ ਇਕੱਲਾ ਮੇਰਾ ਨਹੀਂ ਕ੍ਰੈਡਿਟ ਹੈਗਾ, ਤੁਸੀਂ ਮੈਨੂੰ ਨਾ ਦੇਵੋ, ਸਾਰੇ ਪੰਜਾਬੀਆਂ ਦਾ ਨਾਲ ਤੁਹਾਡਾ ਵੀ ਕ੍ਰੈਡਿਟ ਹੈਗਾ ਇਹ। ਬਹੁਤ ਹਾਂਜੀ, ਕਾਫੀ ਜਹਿਦ ਤੋਂ ਬਾਅਦ।
ਪ੍ਰੋਸੀਜਰ ਕਿੱਦਾਂ ਸਟਾਰਟ ਹੋਇਆ ਸੀਗਾ? ਜੇ ਕਿਸੇ ਹੋਰ ਸਟੇਟ ਦੇ ਵਿੱਚ ਵੀ ਕਿਸੇ ਨੇ ਇਸ ਨੂੰ ਲਾਗੂ ਕਰਨਾ ਹੋਵੇ ਵੀ ਅਸੀਂ ਵੀ ਆਪਣੇ ਏਰੀਏ ਦੇ ਵਿੱਚ ਸਕੂਲਾਂ ਵਿੱਚ ਪੰਜਾਬੀ ਪ੍ਰਤੀ ਸੁਚੇਤ ਹੋਣਾ ਚਾਹੁੰਦੇ ਹਾਂ, ਪੰਜਾਬੀ ਪੜ੍ਹਾਉਣਾ ਚਾਹੁੰਦੇ ਹਾਂ, ਉਹਨਾਂ ਨੂੰ ਕਰਨਾ ਕੀ ਪੈਣਾ, ਸਟਾਰਟਿੰਗ ਕੀ ਹੈ?
ਜੀ। ਹਾਂਜੀ, ਇਹਦਾ ਪ੍ਰੋਸੀਜਰ ਬੇਸਿਕਲੀ ਆਪਣੇ ਸਕੂਲ ਦੇ ਵਿੱਚ ਕਿੰਨੇ ਨਿਆਣੇ ਪੰਜਾਬੀ ਆ, ਠੀਕ ਹੈ ਜੀ।
ਜੀ,
ਪਹਿਲਾਂ ਤਾਂ ਆਪਾਂ ਨੂੰ ਜਦ ਬੇਸਿਸ ਉਹ ਬੰਨਣਾ ਪੈਣਾ ਕਿ ਕਿੰਨੇ ਨਿਆਣੇ ਆ ਆਪਣੇ ਸਕੂਲ ਡਿਸਟ੍ਰਿਕਟ ਦੇ ਵਿੱਚ, ਉਹ ਜ਼ਰੂਰਤ ਦੇ ਅਕੋਰਡਿੰਗ ਆ।
ਉਹਨਾਂ ਦੀ ਜ਼ਰੂਰਤ ਕਿਵੇਂ ਹੈ, ਜ਼ਰੂਰਤ ਦੇ ਅਕੋਰਡਿੰਗ ਹੈ।
ਫਿਰ ਤੁਸੀਂ ਜਾ ਕੇ ਸੁਪਰਇੰਟੈਂਡੈਂਟ ਹੁੰਦਾ ਸਕੂਲ ਦਾ ਸਾਰੇ, ਉਹਨੂੰ ਜਾ ਕੇ ਮਿਲੋ ਵੀ ਸਾਡੇ ਨਿਆਣਿਆਂ ਨੂੰ ਅਸੀਂ ਚਾਹੁੰਦੇ ਹਾਂ ਕਿ ਨਾਲ ਪੰਜਾਬੀ ਸਿੱਖਣ, ਤਾਂ ਨਾਲ ਹੋਰ ਵੀ ਇਕੱਲੇ ਆਪਣੇ ਨਹੀਂ, ਇਕੱਲੇ ਗੋਰਿਆਂ ਦੇ ਨਿਆਣੇ ਵੀ ਤੁਸੀਂ ਲਿਜਾ ਸਕਦੇ ਆ, ਕਿ ਕਹਿ ਸਕਦੇ ਹੈਗੇ ਕਿ ਅਸੀਂ ਇੱਥੇ ਆਪਸ਼ਨ ਮੰਗਦੇ ਆ ਪੰਜਾਬੀ ਦੀ। ਫਿਰ ਉਹ ਜਿਹੜਾ ਪ੍ਰੋਸੀਜਰ ਨੈਕਸਟ ਆ, ਉਹਨਾਂ ਨੇ ਫਿਰ ਬਜਟ ਦੇ ਵਿੱਚ ਦੇਖਣਾ ਪੈਂਦਾ ਕਿ ਕਿੰਨੇ ਪੈਸੇ ਹੈਗੇ ਆ ਟੀਚਰ ਨੂੰ ਹਾਇਰ ਕਰਨ ਲਈ।
ਜੀ
ਹੁਣ ਲੱਖ ਡਾਲਰ ਤੋਂ ਤਾਂ ਓਵਰ ਸਟਾਰਟਿੰਗ ਹੈ ਇਹਨਾਂ ਦੀ ਵੇਜਸ ਹੈ ਟੀਚਰਾਂ ਦੀ, ਰਾਈਟ?
ਜੀ
ਤਾਂ ਇਹ ਵੀ ਉਹਨਾਂ ਨੇ ਦੇਖਣਾ ਹੈਗਾ, ਆਪਣੀ ਬਜਟ 'ਚ ਪਾਉਣਾ ਹੈਗਾ ਆ। ਸੋ ਬਾਕੀ ਜਿਹੜੇ ਆ ਬੋਰਡ ਦੇ ਵਿੱਚ ਜਾਓ ਤੁਸੀਂ, ਇਨਵੋਲਵ ਹੋਵੋ, ਮੀਟਿੰਗਾਂ ਦੇ ਵਿੱਚ ਜਾਓ। ਪਲੱਸ ਮੈਂ ਇਹ ਵੀ ਦੱਸਣਾ ਚਾਹੁੰਦਾ ਤੁਹਾਡੇ ਜ਼ਰੀਏ ਕਿ ਆਪਾਂ ਇਨਵੋਲਵ ਹੋਵੋ, ਬੋਰਡ ਦੇ ਵਿੱਚ ਆਓ, ਜਿੱਦਾਂ ਮੈਂ ਆਇਆ, ਸਿਟੀ ਕੌਂਸਲਾਂ 'ਚ ਆਓ, ਹੋਰ ਡਿਸਟ੍ਰਿਕਟ ਜਿਹੜੇ ਆ, ਕੋਈ ਵੀ ਹੈਲਥ ਡਿਸਟ੍ਰਿਕਟ ਆ, ਉਹਦੇ ਵਿੱਚ ਇਨਵੋਲਵਮੈਂਟ, ਹੋਰ ਜਿਹੜੇ ਕਲੱਬ ਵੀ ਆ, ਉਹਨਾਂ 'ਚ ਵੀ ਇਨਵੋਲਵਮੈਂਟ ਦੇਵੋ, ਸਿਟੀ ਨੂੰ ਪਤਾ ਲੱਗੇ ਕਿ ਪੰਜਾਬੀ ਆਪਣੇ ਉਹਦੇ ਚੀਜ਼ਾਂ ਦੇ ਵਿੱਚ ਹੈਗੇ ਆ। ਸੋ ਇਹ ਚੀਜ਼ਾਂ ਆਪਾਂ ਨੂੰ ਸਾਰਿਆਂ ਨੂੰ ਇਕੱਠਿਆਂ ਨੂੰ ਹੋ ਕੇ ਬਿਲਡ ਅਪ ਕਰਨੀਆਂ ਪੈਣੀਆਂ, ਫਿਰ ਕਿਸੇ ਜਾ ਕੇ ਆਪਾਂ ਪਹੁੰਚਾਂਗੇ, ਹਨਾ।
ਜੀ
ਤਾਂ ਪ੍ਰੋਸੀਜਰ ਇਹ ਆ ਕਿ ਤੁਸੀਂ ਜਾ ਕੇ ਦੇਖੋ ਆਪਣੇ ਨਿਆਣੇ ਕਿੰਨੇ ਆ, ਤਾਂ ਉਹਨਾਂ ਦਾ ਉਤਸ਼ਾਹ ਕਿੰਨਾ ਆ। ਤਾਂ ਇੱਕ ਕਲਾਸ ਦੇ ਵਿੱਚ 24-25 ਨਿਆਣੇ ਚਾਹੀਦੇ ਆ, ਹਨਾ।
ਜੀ।
ਸੋ ਹੁਣ ਅਸੀਂ ਸਟਾਰਟ ਤਾਂ ਕਰ ਲਿਆ ਹੈਗਾ ਇੱਥੇ, ਹੁਣ ਸਾਨੂੰ ਇਹ ਚਾਹੀਦਾ ਕਿ ਹੋਰ ਆਪਾਂ ਸਾਰੇ ਨਿਆਣਿਆਂ ਨੂੰ ਜਿੰਨੇ ਵੀ ਇਸ ਏਰੀਏ ਦੇ ਰਹਿੰਦੇ ਆ, ਇਸ ਸਲਮਾ ਯੂਨੀਫਾਈਡ ਸਕੂਲ ਡਿਸਟ੍ਰਿਕਟ, ਆਪਾਂ ਆਪਣੇ ਨਿਆਣਿਆਂ ਨੂੰ ਕਹੀਏ, ਗੁਆਂਢੀਆਂ ਨੂੰ ਵੀ ਕਹੀਏ ਵੀ ਦੇਖੋ ਨਾਲ ਜੇ ਤੁਹਾਨੂੰ ਪੰਜਾਬੀ ਸਿੱਖੋ, ਸਾਡੇ ਕਲਚਰ ਬਾਰੇ ਪੜ੍ਹੋ, ਦੇਖੋ ਕੀ ਆ, ਤੁਸੀਂ ਹੋਰ ਅੰਡਰਸਟੈਂਡਿੰਗ ਹੋਵੋਗੇ ਕਿ ਮਿਸਲੀਡਿੰਗ ਕਰਦੇ ਆ ਕਿ ਪਤਾ ਨਹੀਂ ਕੌਣ ਹੈਗੇ ਪੰਜਾਬੀ। ਜਦੋਂ ਪੜ੍ਹੋਗੇ ਆਪਣੇ ਬਾਰੇ, ਹਿਸਟਰੀ ਨਾਲ ਪੜ੍ਹੋਗੇ, ਰੀਡਿੰਗ ਰਾਈਟਿੰਗ ਪੜ੍ਹੋਗੇ, ਉਹਨਾਂ ਨੂੰ ਹੋਰ ਜ਼ਿਆਦਾ ਵਧੀਆ ਆਪਣੇ ਬਾਰੇ ਪਤਾ ਲੱਗੂਗਾ, ਆਪਾਂ ਨੂੰ ਵੀ ਉਹਨਾਂ ਬਾਰੇ ਪਤਾ ਲੱਗੂਗਾ।
ਸਾਡੀ ਆਇਡੈਂਟੀਟੀ ਬਾਰੇ ਵੀ ਪਤਾ ਲੱਗੂ ਕਾਫੀ ਕੁਝ।
ਆਇਡੈਂਟੀਟੀ, ਹਾਂਜੀ ਜੀ। ਦੇਖੋ ਹੁਣ ਅੱਗੇ ਮੇਰਾ ਕਾਫੀ ਗੁਰੂ ਘਰਾਂ ਦੇ ਵਿੱਚ ਵੀ ਗੱਲਬਾਤ ਚੱਲਦੀ ਰਹੀ ਆ। ਮੈਂ ਕਈਆਂ ਨੂੰ ਪੁੱਛਦਾ ਹੁੰਦਾ ਕਿ ਯਾਰ ਆਪਾਂ ਇਕੱਠੇ ਹੋ ਕੇ ਇਹ ਕਰਨਾ ਹੈਗਾ, ਉਹ ਕਹਿੰਦੇ ਨਹੀਂ ਜੀ ਅਸੀਂ ਤਾਂ ਸਪੈਨਿਸ਼ ਸਿੱਖਣੀ ਆ। ਫਿਰ ਉਹਨਾਂ ਨੂੰ ਮੇਰਾ ਇਹੀ ਹੁੰਦਾ ਕਿ ਗੁਰੂ ਗ੍ਰੰਥ ਸਾਹਿਬ ਤੁਸੀਂ ਇੱਥੇ ਗੁਰਦੁਆਰੇ ਆਉਂਦੇ ਮੱਥਾ ਟੇਕਣ, ਜੇ ਆਪਾਂ ਨੂੰ ਗੁਰਮੁਖੀ ਪੜ੍ਹਨੀ ਨਹੀਂ ਆਊਗੀ ਤਾਂ ਆਪਾਂ ਉਹਨੂੰ ਕਿੱਦਾਂ ਪ੍ਰਫੁੱਲਤ ਕਰ, ਹਨਾ ਜੀ।
ਸਮਝਾਂਗੇ ਕਿਵੇਂ, ਪੜ੍ਹਾਂਗੇ ਕਿਵੇਂ, ਸਮਝਾਂਗੇ ਕਿਵੇਂ?
ਤਾਂ ਪੜ੍ਹਾਂਗੇ ਆਪਣਾ ਤਾਂ ਮੂਲ ਹੀ ਇੱਥੇ ਹੈ ਸਾਰਾ, ਜਿਹੜੇ 35 ਅੱਖਰ ਆ, ਊੜੇ ਐੜੇ ਦੇ, ਸਾਰੇ ਗੁਰਮੁਖੀ ਦੇ ਹੀ ਆ, ਹਨਾ। ਸੋ ਆਪਾਂ ਨੂੰ ਉਹ ਬੇਸਿਕ ਜਦੋਂ ਆਊਗੀ, ਨਿਆਣਿਆਂ ਨੂੰ ਨੌਲੇਜ ਆਊਗੀ, ਉਹ ਗੁਰੂ ਘਰ ਨਾਲ ਲੱਗੂਗੇ, ਹਨਾ, ਤਾਂ ਹੋਰ ਹੋਰ ਵਧੀਆ ਹੋਊਗੇ। ਮੇਰੀ ਗੁੱਡੀ ਆ, ਉਹ ਇੱਥੋਂ ਸਕੂਲੋਂ ਪੜ੍ਹ ਕੇ ਗਈ, ਉਹ ਰੀਡਿੰਗ ਤੇ ਰਾਈਟਿੰਗ ਇੰਨੀ ਸੋਹਣੀ ਪੰਜਾਬੀ ਕਰਦੀ, ਅਖਬਾਰ ਵੀ ਪੜ੍ਹ ਲੈਂਦੀ ਆ। ਤਾਂ ਹੁਣ ਫੀਨਿਕਸ ਦੇ ਵਿੱਚ ਆ, ਉੱਥੇ ਮੈਡੀਕਲ ਸਕੂਲ ਦੇ ਵਿੱਚ, ਯੂਨੀਵਰਸਿਟੀ 'ਚ ਆ, ਉੱਥੇ ਗੁਰਦੁਆਰੇ ਪੜ੍ਹਾਉਂਦੀ ਵੀ ਆ ਕਲਾਸਿਸ ਨਿਆਣਿਆਂ ਨੂੰ, ਹਨਾ।
ਰਾਈਟ।
ਉਹ ਨਿਆਣੇ ਪੇਰੈਂਟਸ ਤੇ ਡਿਪੈਂਡ ਕਰਦਾ ਹੈਗਾ ਆਪਣੇ ਤੇ ਕਿ ਆਪਾਂ ਨਿਆਣਿਆਂ ਨੂੰ ਇਨਵੋਲਵ ਕਿੰਨਾ ਕਰਦੇ ਹੈਗੇ ਆ।
ਅੱਛਾ, ਤੁਸੀਂ ਇਸ ਨੂੰ ਕਿਵੇਂ ਦੱਸੋਗੇ ਵੀ ਇਹਦੇ ਫਾਇਦੇ ਕੀ ਕੀ ਹੈ? ਇੱਕ ਤਾਂ ਅਸੀਂ ਸਭ ਤੋਂ ਵੱਡਾ ਮੰਨਦੇ ਹਾਂ ਸਾਡੀ ਮਦਰ ਲੈਂਗੁਏਜ ਹੈ, ਇਹ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਪਾਠ ਅਸੀਂ ਕਰ ਸਕਦੇ ਹਾਂ, ਸਾਡਾ ਇਤਿਹਾਸ ਪੜ੍ਹ ਸਕਦੇ ਹਾਂ। ਦੂਜੇ ਕੋਈ ਇਸ ਦਾ ਐਜੂਕੇਸ਼ਨ ਦੇ ਵਿੱਚ ਕੋਈ ਕ੍ਰੈਡਿਟ ਵਗੈਰਾ ਵੀ ਮਿਲਦੇ ਆ ਅੱਗੇ?
ਇਹ ਬਹੁਤ ਵਧੀਆ ਕੁਐਸਚਨ ਆ। ਹੁਣ ਜਿਹੜੀਆਂ ਇਹਦੀਆਂ ਦੋ ਕਲਾਸਿਸ ਆ, ਪੰਜਾਬੀ 1 ਤਾਂ ਪੰਜਾਬੀ 2 ਆ, ਇਹਦੇ ਤਿੰਨ ਯੂਨਿਟਸ ਹੁੰਦੇ ਆ।
ਜੀ
ਜਦੋਂ ਤੁਸੀਂ ਕਾਲਜ ਦੇ ਵਿੱਚ ਜਾਣਾ ਆ, ਜਨਰਲ ਐਜੂਕੇਸ਼ਨ ਕਰਨੀ 2 ਸਾਲ, ਕੋਈ ਵੀ ਡਿਗਰੀ ਲੈਣ ਤੋਂ ਪਹਿਲਾਂ, ਬੈਚਲਰ ਡਿਗਰੀ ਲੈਣੀ ਆ ਜਾਂ ਮਾਸਟਰ ਲੈਣੀ ਆ, ਤਾਂ 2 ਸਾਲ ਦਾ ਤੁਹਾਨੂੰ ਕੋਰਸਿਸ ਲੈਣੇ ਪੈਂਦੇ।
ਜੀ।
ਉਹਦੇ ਵਿੱਚ ਫੋਰਨ ਲੈਂਗੁਏਜ ਰਿਕੁਆਇਰਮੈਂਟਸ ਆ, ਇਹ ਤੁਹਾਨੂੰ ਕ੍ਰੈਡਿਟ ਉਹਦੇ ਮਿਲ ਜਾਣੇ ਆ। ਦੇਖੋ ਹਨਾ, ਉਹ ਤੁਹਾਡਾ ਟਾਈਮ ਸੇਵ ਹੋ ਗਿਆ, ਇੱਕ ਬੈਨੀਫਿਟ,
ਤੇ ਨਾਲੇ ਫਿਰ ਕਹਿ ਸਕਦੇ ਨਾਲੇ ਪੁੰਨ ਤੇ ਨਾਲੇ ਫਲੀਆਂ।
ਨਾਲੇ ਪੁੰਨ ਤੇ ਨਾਲੇ ਫ੍ਰੀ। ਤਾਂ ਦੂਜਾ ਬੈਨੀਫਿਟਸ ਇਹ ਹੈਗਾ ਆ ਕਿ ਤੁਸੀਂ ਜਦੋਂ ਕਿਤੇ ਵੀ ਜੌਬ ਅਪਲਾਈ ਕਰੋਗੇ, ਮੈਂ ਵਾਅਦਾ ਕਰਦਾ ਕਿ ਜਦੋਂ ਤੁਸੀਂ ਉੱਥੇ ਲਿਖੋਗੇ ਕਿ ਇੰਗਲਿਸ਼ ਦੇ ਨਾਲ ਪੰਜਾਬੀ ਆਉਂਦੀ ਆ, ਜਦੋਂ ਤੁਹਾਡੀ ਇੰਟਰਵਿਊ ਲਓਗੇ, ਕੋਈ ਵੀ ਫੀਲਡ ਹੋਵੇ, ਮੈਂ ਜਿੱਦਾਂ ਮੇਰਾ ਇੰਜੀਨੀਅਰਿੰਗ ਦੇ ਵਿੱਚ ਆ, ਠੀਕ ਹੈ ਜੀ, ਮੇਰੇ ਆਪਣਾ ਇੰਜੀਨੀਅਰਿੰਗ ਦਾ ਆਫਿਸ ਆ, ਮੇਰੇ ਕੋਲ 15 ਕੁ EMPLOYEE ਆ, ਆਪਣੇ ਕੋਲ 3 ਜਾਣੇ ਹੈਗੇ ਜਿਹੜੇ ਪੰਜਾਬੀ ਬੋਲਦੇ ਆ।
ਜੀ।
ਇੰਨਾ ਵਧੀਆ ਮੈਨੂੰ ਲੱਗਦਾ ਜਦੋਂ ਕੋਈ ਅਪਲਾਈ ਜਦੋਂ ਕਰਦਾ ਕਿ ਸਾਡੇ ਬੰਦੇ ਆਊਗੇ, ਉਹਨਾਂ ਨਾਲ ਬੋਲਣਾ ਸੌਖਾ, ਉਹਨਾਂ ਦੇ ਨਾਲ ਡੀਲ ਕਰਨਾ ਸੌਖਾ। ਸੋ ਇਹੀ ਫਾਇਦਾ ਸਾਰਿਆਂ ਨਾਲੋਂ ਵੱਡਾ ਵੱਡਾ ਜ਼ਿਆਦਾ ਇਹ ਹੈਗਾ ਕਿ ਆਪਣੇ ਨਿਆਣਿਆਂ ਨੂੰ ਦੋ ਲੈਂਗੁਏਜ ਆਊਗੀਆਂ, ਕਿੰਨੇ ਬੈਟਰ ਆਫ ਆ। ਦੇਖੋ ਜੀ, ਪੰਜਾਬੀ ਦੇ ਵਿੱਚ ਉਹਨਾਂ ਨੂੰ ਪੂਰੀ ਆਪਣੇ ਨੌਲੇਜ ਹੋਊਗੀ, ਕਲਚਰ ਬਾਰੇ ਨੌਲੇਜ ਹੋਊਗੀ, ਆਪਣੇ ਨਾਲ ਜੁੜੂਗੇ, ਸਿੱਖੀ ਦੇ ਨਾਲ ਜੁੜੂਗੇ, ਤਾਂ ਆਪਣੇ ਕਲਚਰ ਨੂੰ ਯਾਦ ਰੱਖੂਗੇ ਕਿ ਯਾਰ ਸਾਡਾ ਕਲਚਰ ਇੰਨਾ ਵਧੀਆ। ਜਦੋਂ ਪੜ੍ਹਾਵਾਂਗੇ ਆਪਾਂ ਹੌਲੀ ਹੌਲੀ ਇਹਦੇ ਵਿੱਚ ਰਿਲੀਜੀਅਸ ਬਾਰੇ ਵੀ ਦੱਸਾਂਗੇ ਹਨਾ ਕਿ ਸਿੱਖ ਕੌਣ ਆ, ਕਿੱਦਾਂ ਪੰਜਾਬੀ ਆ ਹਨਾ, ਇਹਦੇ ਸਾਰੇ ਆ ਜਾਂਦਾ ਇਹਦੇ ਵਿੱਚ, ਠੀਕ ਹੈ ਜੀ। ਸੋ
ਫਿਰ ਤੁਹਾਨੂੰ ਜਿਵੇਂ ਜਿਹੜੇ ਸਿਲੈਕਸ਼ਨ ਹੋਣੀ ਹੈ ਟੀਚਰ ਦੀ, ਉਹ ਕਿਵੇਂ ਹੋਣੀ ਹੈ?
ਸਿਲੈਕਸ਼ਨ ਆਲਰੇਡੀ ਕਰ ਚੁੱਕੇ ਆ ਜੀ।
Very good. ਜੀ
ਤਾਂ ਉਹ ਆਪਾਂ ਆਲਰੇਡੀ ਜਿਹਨੇ ਕੀਤੀ ਹੈਗੀ ਆ ਐਡ, ਬੀਐਡ ਕੀਤੀ ਹੈਗੀ ਆ, ਉਹ ਆਪਾਂ ਹਾਇਰ ਕਰ ਲਈ ਆ ਟੀਚਰ।
ਜੀ।
ਤਾਂ ਆਲਰੇਡੀ ਸਾਰਾ ਕੁਝ ਅਗਸਤ 8 ਨੂੰ ਸਟਾਰਟ ਹੋ ਜਾਣੀਆਂ ਕਲਾਸਿਸ, ਠੀਕ ਹੈ ਜੀ।
ਬਹੁਤ ਸੋਹਣਾ ਉਪਰਾਲਾ ਜੀ, ਜਿੱਥੇ ਤੁਸੀਂ ਬੱਚਿਆਂ ਨੂੰ ਪੰਜਾਬੀ ਪੜ੍ਹਾਓਗੇ, ਤੁਸੀਂ ਰੋਜ਼ਗਾਰ ਦੇ ਵੀ ਇੱਕ ਵਸੀਲੇ ਪੈਦਾ ਕੀਤੇ ਆ ਵੀ ਸਾਡੇ ਜਿਹੜੇ ਟੀਚਰ ਉੱਥੇ ਪੰਜਾਬੀ ਟੀਚਰ ਸਨ, ਉਹਨਾਂ ਕੋਲ ਪੰਜਾਬੀ ਦੀ ਡਿਗਰੀ ਹੈ, ਤੇ ਤੁਸੀਂ ਉਹਨਾਂ ਨੂੰ ਇੱਥੇ ਐਜ ਏ ਪੰਜਾਬੀ ਟੀਚਰ ਬਣਨ ਦਾ ਮੌਕਾ ਵੀ ਦੇ ਰਹੇ ਹੋ।
ਸਹੀ, ਐਬਸੋਲੂਟਲੀ ਜੀ, ਬਹੁਤ ਜ਼ਿਆਦਾ ਬੈਨੀਫਿਟ ਹੈਗੇ ਆ ਇਹਦੇ ਤਾਂ, ਅਨਲਿਮਟਿਡ ਆ। ਆਪਣੇ ਦੂਜੇ ਗੋਰਿਆਂ ਨੂੰ, ਮੈਕਸੀਕਿਆਂ ਨੂੰ, ਹੋਰ ਕਲਚਰ ਵਾਲਿਆਂ ਨੂੰ ਪਤਾ ਨਹੀਂ ਆਪਣੇ ਬਾਰੇ। ਜਦੋਂ ਇਹ ਉਸ ਟੀਚਰ ਨੂੰ ਜਾ ਕੇ ਪੁੱਛੂਗੇ ਕਿ ਯਾਰ ਇਹ ਪੰਜਾਬੀ ਆ, ਇਹਨੇ ਮੁੰਡੇ ਨੇ ਗੁੱਟਾ ਕਿਉਂ ਆ, ਪਟਕਾ ਕਿਉਂ ਬੰਨਿਆ, ਤਾਂ
ਉਹ ਘੱਟੋ ਘੱਟ ਆਪਣੇ ਵਾਲੇ ਤਾਂ ਦੱਸਣਗੇ ਚੰਗੇ ਤਰੀਕੇ ਨਾਲ।
ਆਪਣੇ ਉਹ ਟੀਚਰ ਚੰਗੀ ਵਾਰ ਦੱਸੂਗਾ, ਟੀਚਰ ਦੱਸੂਗਾ ਕਿ ਕੀ ਆ ਹਨਾ। ਸੋ ਹੁਣ ਜਿੱਦਾਂ ਮੈਂ ਹੈਗਾ, ਕਾਫੀ ਅੱਗੇ ਬੁਲਿੰਗ ਹੁੰਦੀ ਸੀਗੀ, ਹੁਣ ਜਦੋਂ ਵੀ ਕਿਸੇ ਨਿਆਣੇ ਨਾਲ ਬੁਲਿੰਗ ਹੁੰਦੀ ਆ ਆਪਣੇ ਪੰਜਾਬੀ ਨਾਲ, ਉਹ ਸਿੱਧੇ ਆ ਕੇ ਫਿਰ ਮੈਨੂੰ ਮਿਲ ਸਕਦੇ ਹੈਗੇ ਹਨਾ। ਉਹ ਕਹਿੰਦੇ ਕਿ ਯਾਰ ਏਦਾਂ, ਮੈਂ ਕਿਹਾ ਵੀ ਚਲੋ ਦੇਖਦੇ ਆ। ਕਈ ਵਾਰ ਏਦਾਂ ਹੁੰਦਾ ਕਿ ਨਿਆਣੇ ਕਈਆਂ ਦੇ ਬਿਹੇਵੀਅਰ ਗੁੱਡ ਨਹੀਂ ਹੁੰਦਾ, ਹਨਾ। ਜੇ ਤੁਸੀਂ ਐਕਸਪਲੇਨ ਕਰਨਾ ਅਗਲੇ ਨੂੰ ਸਿੱਖੋ ਕੀ ਸਿੱਖੀ ਕੀ ਆ, ਕੀ ਆ, ਕਿਉਂ ਤੁਸੀਂ ਪਟਕਾ ਬੰਨਿਆ, ਮੋਰ ਲਾਈਕਲੀ ਉਹ ਤੁਹਾਨੂੰ ਹੇਟ ਨਹੀਂ ਕਰੂਗਾ, ਉਹ ਐਕਚੁਅਲੀ ਤੁਹਾਡਾ ਰਿਸਪੈਕਟ ਤੁਹਾਡਾ ਕਰੂਗਾ, ਠੀਕ ਹੈ ਜੀ। ਸੋ ਇਹਦੇ ਨਾਲ ਕਾਫੀ।
ਇੱਕ ਲਾਸਟ ਕੁਐਸਚਨ ਹੋਰ, ਤੁਹਾਡੀ ਮੈਂ ਗੱਲ ਵਿੱਚ ਟੋਕੀ ਹੈ ਵੀ ਇਸ ਜਿਹੜੇ ਪੰਜਾਬੀ ਟੀਚਰ ਪੰਜਾਬੀ ਪੜ੍ਹਾਉਣ ਦਾ ਤੁਸੀਂ ਉਪਰਾਲਾ ਕੀਤਾ, ਇੱਕ ਕੁਐਸਚਨ ਇਹ ਸੀ ਵੀ ਇੱਕ ਤਾਂ ਇਹ ਦੱਸੋ ਵੀ ਕਿਹੜੇ ਕਲਾਸ, ਕਿਹੜੀ ਜਮਾਤ ਦੇ ਬੱਚਿਆਂ ਲਈ ਪੰਜਾਬੀ ਦੀ ਅਰੇਂਜਮੈਂਟ ਹੋਈ ਹੈ, ਛੋਟੇ ਹੈ ਜਾਂ ਵੱਡੇ ਹੈ?
ਹਾਂਜੀ।
ਦੂਜੀ ਗੱਲ, ਹਾਂਜੀ ਪਲੀਜ਼।
ਹਾਂਜੀ, ਪਹਿਲਾਂ ਇਹ ਆਪਣੇ 8ਵੀਂ 9ਵੀਂ ਤੋਂ ਲੈ ਕੇ 12ਵੀਂ ਤੱਕ ਆ, ਹਾਈ ਸਕੂਲ।
ਜੀ।
9ਵੀਂ ਤੋਂ ਲੈ ਕੇ 12ਵੀਂ ਤੱਕ ਆ। ਨਿਆਣੇ ਜਿਹਨਾਂ ਨੇ ਫੋਰਨ ਲੈਂਗੁਏਜ ਲੈਣੀ ਪੈਂਦੀ ਹੈਗੀ ਆ, ਉਹ ਲੈ ਸਕਦੇ ਹੈਗੇ ਆ।
ਅੱਛਾ, ਇਹਨਾਂ ਦਾ ਫਾਇਦਾ ਇਕੱਲੇ ਸਾਡੇ ਪੰਜਾਬੀ ਭਾਈਚਾਰੇ ਦਾ ਕਿ ਜਾਂ ਤੁਹਾਡੇ ਅਦਰ ਕਮਿਊਨਿਟੀ ਦੇ ਲੋਕ ਵੀ, ਤੁਹਾਨੂੰ ਉਮੀਦ ਹੈ, ਪੜ੍ਹਨਗੇ ਪੰਜਾਬੀ, ਸਿੱਖਣਗੇ?
ਇੱਕ ਮੈਂ ਕਿਹਾ ਜੀ ਤੁਸੀਂ ਹੋਰ ਵੀ ਕਮਿਊਨਿਟੀ ਦੇ ਪੜ੍ਹੂਗੇ ਤਾਂ ਅੱਗੇ ਆਲਰੇਡੀ ਚਾਰਾਂ ਸਕੂਲਾਂ 'ਚ ਚੱਲ ਰਹੀ ਆ, ਤਾਂ ਯੂਨੀਅਨ ਸਿਟੀ ਆ, ਫਿਰ ਹੈਗੇ ਆ ਆਪਣੇ ਯੂਬਾ ਸਿਟੀ ਆ, ਫਿਰ ਫਰੈਜ਼ਨੋ ਆ, ਤਾਂ ਹੁਣ ਇੱਥੇ ਸੈਲਮੇ ਆ, ਠੀਕ ਹੈ ਜੀ। ਸੋ ਇਹਦੇ ਮੋਸਟਲੀ ਉਹ ਜਿਹੜੇ ਸਕੂਲਾਂ 'ਚ ਮੈਂ ਦੇਖਦਾ ਹੁੰਦਾ, ਉਹਦੇ 'ਚ ਜ਼ਿਆਦੇ ਹੋਰ ਨਿਆਣੇ ਆ, ਇਹ ਉਹ ਹੈਗੇ ਆ, ਮੈਕਸੀਕੇ ਵੀ ਹੈਗੇ ਆ।
ਅੱਛਾ ਜੀ,
ਸੋ ਉਹ ਬਹੁਤ ਵਧੀਆ ਹੈਗੇ ਆ ਕਿ ਇਹ ਉਹ ਆ ਕੇ ਤੁਹਾਡਾ ਕਲਚਰ ਬਾਰੇ ਪਤਾ ਕਰੂਗੇ। ਆਪਣੇ ਨਿਆਣੇ ਤਾਂ ਕਰਨਾ ਹੀ ਕਰਨਾ ਆ, ਹੋਪਫੁਲੀ ਆਪਣੇ ਕਰੂਗੇ ਜ਼ਰੂਰ। ਮੈਨੂੰ ਉਮੀਦ ਹੈਗੀ ਆ ਕਿ ਆਪਣੀ ਇਹ ਇੰਟਰਵਿਊ ਤੋਂ ਬਾਅਦ ਲੋਕੀ ਹੋਰ ਸਾਡੇ ਨਾਲ ਜੁੜੂਗੇ ਕਿ ਕਿੱਦਾਂ ਵੱਡਿਆਂ ਦੀ ਰਿਸਪੈਕਟ ਕਰਨੀ ਹੈ, ਸਾਰਾ ਕਲਚਰ ਦੇ ਵਿੱਚ ਹੀ ਆਉਂਦਾ, ਠੀਕ ਹੈ ਜੀ। ਜੇ ਆਪਾਂ ਸਕੂਲੇ ਨਾ ਪੜ੍ਹਾਵਾਂਗੇ, ਹੁਣ ਆਪਣੇ ਪੇਰੈਂਟਸ ਕੋਲ ਟਾਈਮ ਨਹੀਂ ਹੈਗਾ, ਰਾਈਟ? ਤੋ ਜਦੋਂ ਸਕੂਲੇ ਕਲਾਸਿਸ ਹੋਊਗੀ, ਜਦੋਂ ਤੁਸੀਂ ਆਪਾਂ ਉਹਨਾਂ ਨੂੰ ਕਲਾਸਾਂ ਦਵਾਵਾਂਗੇ, ਉਹਨਾਂ ਨੂੰ ਆਟੋਮੈਟਿਕਲੀ ਉਹਨਾਂ ਨੇ ਪੰਜਾਬੀ ਬਾਰੇ ਸਿੱਖੂਗੇ, ਨਹੀਂ ਜੀ? ਤਾਂ ਆਟੋਮੈਟਿਕਲੀ ਥੋੜੇ ਬੜੇ ਨੌਲੇਜ ਆਊਗੀ, ਘਰ ਜਾ ਕੇ ਪੁੱਛੂਗੇ ਵਰਡ, ਡੈਡੀ ਇਹਦਾ ਕੀ, ਮਾਮ ਇਹਦਾ ਕੀ ਮਤਲਬ ਹੈਗਾ।
ਬਹੁਤ
ਸੋ ਉਹ ਬਹੁਤ ਜ਼ਿਆਦਾ ਵਧੀਆ ਹੈਗਾ ਕਿ ਇਹ ਸਾਰਿਆਂ ਲਈ ਵਧੀਆ ਹੈਗਾ ਆ, ਹੋਰਾਂ ਕਲਚਰਾਂ ਨੂੰ ਵੀ ਇਕੱਠੇ ਬਾਈਂਡ ਕਰਾਂਗੇ।
ਬਹੁਤ ਸੋਹਣਾ ਉਪਰਾਲਾ ਹੈ। ਅਸੀਂ ਤੁਹਾਨੂੰ ਪੰਜਾਬੀ ਲੋਕ ਚੈਨਲ ਵੱਲੋਂ ਸਪੈਸ਼ਲ ਉਚੇਚੇ ਤੌਰ ਤੇ ਵਧਾਈ ਦਿੰਦੇ ਹਾਂ ਵੀ ਤੁਸੀਂ ਇਸ ਜਿਹੜਾ ਮਹਾਨ ਉੱਦਮ ਉਪਰਾਲੇ ਦਾ ਇੱਕ ਹਿੱਸਾ ਬਣੇ ਹੋ ਤੇ ਤੁਸੀਂ ਇਸ ਦੀ ਸ਼ੁਰੂਆਤ ਕੀਤੀ ਹੈ। ਕੀ ਕਹਿਣਾ ਚਾਹੋ, ਲਾਸਟ ਵਿੱਚ ਕੋਈ ਮੈਸੇਜ ਦੇਣਾ ਚਾਹੋ ਤੁਸੀਂ?
Thank you, thank you ਜੀ ਤੁਹਾਡਾ ਤਾਂ ਤੁਹਾਡੇ ਪੰਜਾਬੀ ਲੋਕ ਚੈਨਲ ਦਾ। ਤਾਂ ਇਹ ਆਪਾਂ ਇਹਨੂੰ ਆਪਾਂ ਹੋਰ ਉਤਸ਼ਾਹ ਦਈਏ ਹੋਰਾਂ ਸਿਟੀਆਂ ਦੇ ਵਿੱਚ, ਹੋਰਾਂ ਜਿੱਥੇ ਆਪਣੇ ਪੰਜਾਬੀ ਕਮਿਊਨਿਟੀ ਰਹਿੰਦੀ ਆ, ਤਾਂ ਆਪਾਂ ਇਹ ਜ਼ਰੂਰ ਇਹਦੀ ਐਗਜ਼ਾਮਪਲ ਲਵੋ, ਮੈਨੂੰ ਕਾਲ ਮੈਨੂੰ ਕਰੋ, ਪੁੱਛੋ ਕੀ ਪ੍ਰੋਸੀਜਰ ਹੈਗਾ ਆ, ਜਿੱਥੇ ਵੀ ਅਸੀਂ ਤੁਹਾਡੇ ਲਈ ਖੜ੍ਹੇ ਹਾਂ। ਫਿਰ ਬਾਕੀ ਮੈਂ ਇਹ ਵੀ ਕਹਿ ਰਿਹਾ ਹੈਗਾ ਕਿ ਪੰਜਾਬ ਦੇ ਵਿੱਚ ਵੀ ਆਪਾਂ ਉੱਥੇ ਵੀ ਪੰਜਾਬੀ ਨੂੰ ਨਾਲ ਜੋੜੋ, ਤਾਂ ਅਸੀਂ ਇੱਥੇ ਪੂਰਾ ਆਪਣਾ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਵੀ ਜਿਹੜੇ ਆਪਣੇ ਭਾਈ ਆ ਪੰਜਾਬ ਦੇ ਵਿੱਚ ਆ, ਉਹਨਾਂ ਨੂੰ ਵੀ ਜੋੜਨਾ ਚਾਹੀਦਾ ਹੈਗਾ, ਉਹਨਾਂ ਨੂੰ ਵੀ ਆਪਣੇ ਪੰਜਾਬੀ ਸਕੂਲਾਂ ਦੇ ਵਿੱਚ ਪੜ੍ਹਾਓ। ਮੈਂ ਜਦੋਂ ਵੀ ਜਾਈਦਾ ਉੱਥੇ ਨਿਆਣੇ ਹਿੰਦੀ ਬੋਲਦੇ ਆ, ਬੜਾ ਮਨ ਦੁੱਖ ਹੁੰਦਾ ਕਿ ਯਾਰ ਆਪਣੀ ਪੰਜਾਬੀ 'ਚ ਕਾਹਦੀ ਘਾਟ ਆ।
ਆਪਾਂ ਕਿਉਂ ਨਹੀਂ ਪੰਜਾਬੀ ਦੇ ਵਿੱਚ ਬੋਲ ਸਕਦੇ ਹੈਗੇ?
ਸ਼ਾਇਦ ਇਹ ਇੰਟਰਵਿਊ ਦੇਖਣ ਤੋਂ ਬਾਅਦ ਉਹਨਾਂ ਨੂੰ ਇਸ ਗੱਲ ਦਾ ਮਹਿਸੂਸ ਹੋਵੇ, ਮਾਣ ਮਹਿਸੂਸ ਕਰਨ ਵੀ ਜੇ ਅਮਰੀਕਾ ਵਿੱਚ ਜੰਮੇ ਪਲੇ ਪੰਜਾਬੀ ਪੜ੍ਹ ਲਿਖ ਸਕਦੇ ਆ, ਸਾਨੂੰ ਕਾਹਦੀ ਘਾਟ ਹੈ।
ਸਿੱਖੋ ਹੋਰ ਲੈਂਗੁਏਜ। ਹਾਂਜੀ, ਦੇਖੋ ਪੰਜਾਬੀ ਤਾਂ ਇੰਨੀ ਲੈਂਗੁਏਜ ਟੌਪ ਦੀ ਆ, ਨੌਵੀਂ ਲੈਂਗੁਏਜ ਵਰਲਡ ਦੇ ਵਿੱਚ ਆ। ਤਾਂ ਅੱਜ ਕੱਲ੍ਹ ਤੁਸੀਂ ਕੈਨੇਡਾ ਦੇਖ ਲਓ, ਇੰਗਲੈਂਡ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਆਪਣੇ 9 ਬੰਦੇ ਹੋਏ ਆ, ਹਨਾ। ਤਾਂ ਕੈਨੇਡਾ ਦੇ ਵਿੱਚ ਇੱਥੇ ਦੇਖ ਲਓ, ਸਾਡੇ ਕੈਲੀਫੋਰਨੀਆ 'ਚ ਕਾਫੀ ਪੋਲਿਟਿਕਸ ਵਿੱਚ ਆ ਰਹੇ ਆ। ਸੋ ਬੜਾ ਮਨ ਵਧੀਆ ਲੱਗਦਾ। ਮੈਂ ਤੁਹਾਨੂੰ ਇੱਕ ਮਾੜੀ ਜਿਹੀ ਦੱਸੂਗਾ ਲਾਸਟ ਦੇ ਵਿੱਚ, ਪਿਛਲੀ ਵੀਕ ਮੈਂ ਗਿਆ ਸੀਗਾ ਜੀ ਐਡਮਿੰਟਨ।
ਜੀ ਜੀ,
ਉੱਥੇ ਆਪਣੇ ਸੀਗਾ ਆਪਣੇ ਫੈਮਿਲੀ ਦੇ ਵਿੱਚ ਵੈਡਿੰਗ। ਏਅਰਪੋਰਟ ਤੇ ਇੰਨੇ ਪੰਜਾਬੀ ਆਪਣੇ, ਮਨ ਬੜਾ ਖੁਸ਼ ਹੋਇਆ। ਸਰਦਾਰ ਪੱਗਾਂ ਬੰਨੀਆਂ, ਭਾਜੀ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਮਨ ਇੰਨਾ ਖੁਸ਼। ਆਪਾਂ ਤਾਂ ਇੱਥੇ ਹੀ ਆ ਪੰਜਾਬੀ ਮੋਹਰੇ, ਹਨਾ ਜੀ। ਤਾਂ ਬਹੁਤ ਮਨ ਖੁਸ਼ ਹੋਇਆ ਕਿ ਕਿੰਨੀਆਂ ਟੌਪ ਦੀਆਂ ਜੌਬਸ ਲਈਆਂ ਆ ਇਮੀਗ੍ਰੇਸ਼ਨ ਸਿਕਿਉਰਿਟੀ ਦੇ ਵਿੱਚ, ਹੈ ਨਾ, ਸਾਰਾ ਕੁਛ ਹੀ। ਸੋ ਇੱਦਾਂ ਦੀਆਂ ਆਪਾਂ ਬਹੁਤ ਕੰਮ ਹਾਰਡ ਕਰਨ ਵਾਲੇ ਲੋਕੀ ਆ, ਆਪਾਂ ਓਨੈਸਟ ਪੀਪਲ ਆ, ਤਾਂ ਇਹਨੂੰ ਆਪਾਂ ਇਹ ਲੈਂਗੁਏਜ ਤੋਂ ਹੀ ਸਿੱਖਾਂਗੇ। ਸੋ ਮੇਰੀ ਅਗੇਨ ਤੁਹਾਡੇ ਜਰੀਏ ਇਹ ਜ਼ਰੂਰ ਹੈਗਾ ਕਿ ਤੁਸੀਂ ਆਪਣੇ ਨਿਆਣਿਆਂ ਨੂੰ ਇਹ ਕਲਾਸਿਸ ਸਟਾਰਟ ਕੀਤੀਆਂ, ਜੇ ਇਸ ਏਰੀਏ ਦੇ ਦੇਖ ਰਹੇ ਹੋ ਤਾਂ ਜ਼ਰੂਰ ਇਹਨੂੰ ਇਨਵੋਲਵ ਕਰੋ ਆਪਣੇ ਨਿਆਣਿਆਂ ਨੂੰ। ਤਾਂ ਇਹ ਤਾਂ ਹੀ ਸਕਸੈਸਫੁਲ ਕਲਾਸਿਸ ਹੋ ਸਕਦੀਆਂ ਜੇ ਆਪਾਂ ਇਹਦੇ ਵਿੱਚ ਇਨਵੋਲਵਮੈਂਟ ਕਰਾਂਗੇ। ਸਾਰੀ ਪੰਜਾਬੀ ਕਮਿਊਨਿਟੀ ਦਾ ਧੰਨਵਾਦ, ਇੱਥੇ ਲੋਕਲ ਗੁਰੂ ਘਰਾਂ ਦਾ ਧੰਨਵਾਦ, ਤਾਂ ਤੁਹਾਡਾ ਧੰਨਵਾਦ ਬਹੁਤ ਜ਼ਿਆਦਾ ਜੀ।
Thank you very much ਜੀ, ਤੁਹਾਡਾ ਵੀ ਧੰਨਵਾਦ।
Thank you ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।